ਤੇ ਤੁਹਾਨੂੰ ਘਰ 'ਚ ਨਜ਼ਰਬੰਦ ਕੀਤਾ ਹੋਇਆ, ਕਿਉਂ?
ਕੋਈ ਗੱਲ ਨਹੀਂ, ਇਹ ਤਾਂ ਪਹਿਲੀ ਵਾਰ ਨਹੀਂ, ਮੇਰੀ ਉਮਰ ਵੱਡੀ ਏ ਤੇ 45 ਸਾਲ ਦਾ ਕਿਸਾਨ ਅੰਦੋਲਨ ਏ। ਤੇ ਅੱਜ ਤੜਕੇ ਤੜਕੇ ਹਨੇਰੇ 'ਚ ਪੁਲਿਸ ਆਈ, ਜੁਲਕਾ ਥਾਣਾ ਪੈਂਦਾ ਮੈਨੂੰ, ਤੇ ਉਹ ਆਏ ਨੇ। ਮੇਰੇ ਲੜਕੇ ਨੇ ਕਿਹਾ ਵੀ ਬਾਹਰ ਪੁਲਿਸ ਆਈ ਏ, ਘਰ ਆਈ ਆਪਣੀ ਪੁਲਿਸ। ਮੈਂ ਆ ਕੇ ਮਿਲਿਆ ਤੇ ਉਹ ਕਹਿੰਦੇ ਨੇ ਜੀ ਤੁਸੀਂ ਤਿਆਰ ਰਹੋ, ਤੁਹਾਨੂੰ ਥਾਣੇ ਲੈ ਕੇ ਜਾਣਾ ਹੈ। ਮੈਂ ਕਿਹਾ ਕੋਈ ਨਹੀਂ, ਮੈਂ ਤਿਆਰ ਹੋ ਜਾਣਾ, ਚਾਹ ਪਾਣੀ ਪੀਓ। ਮੈਨੂੰ ਉਹ ਥਾਣੇ ਲੈ ਗਏ। ਥਾਣੇ ਜਾ ਕੇ ਜਿਹੜਾ ਮੁੱਖ ਅਫਸਰ ਸੀ, ਉਹਨੇ ਮੇਰੀ ਉਤਲੇ ਜ਼ਿਲ੍ਹੇ ਦੇ ਅਫਸਰਾਂ ਨਾਲ ਗੱਲ ਕਰਾਈ, ਮੇਰੇ ਸਾਰੇ ਵਿਚਾਰ ਜਾਣੇ ਤੇ ਮੈਂ ਸਪਸ਼ਟ ਕੀਤਾ ਵੀ ਸਾਡਾ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਜਦੋਂ ਤੋਂ ਖਨੌਰੀ ਤੇ ਸ਼ੰਭੂ ਮੋਰਚਾ ਲੱਗਿਆ, ਦਿੱਲੀ ਚੱਲੋ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਦੀ ਅਗਵਾਈ 'ਚ, ਅਸੀਂ ਉਹਨਾਂ ਦੀ ਵਿਚਾਰਾਂ ਦੇ ਨਾਲ ਸਹਿਮਤ ਸੀ, ਕਿਉਂਕਿ ਸੈਂਟਰ ਨਾਲ ਸਾਡੀਆਂ ਮੰਗਾਂ ਨੇ। ਜਿਹੜਾ ਦਿੱਲੀ ਘਿਰਾਓ ਰਿਹਾ ਸਾਲ ਤੋਂ ਵੱਧ ਪਿਛਲੇ ਸਾਲਾਂ 'ਚ, ਉਹ ਲਿਖਤੀ ਮੰਗਾਂ ਮੋਦੀ ਸਾਹਿਬ ਮੰਨ ਨਹੀਂ ਸੀ ਰਿਹਾ। ਤੇ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਦਿੱਲੀ ਚੱਲੋ, ਅਸੀਂ ਇਹਨੂੰ ਪਸੰਦ ਕਰਕੇ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਲਗਾਤਾਰ ਖਨੌਰੀ ਤੇ ਸ਼ੰਭੂ ਸਾਡੇ ਵਰਕਰ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਪੰਜਾਬ ਦੇ ਸੂਬਿਆਂ ਦੇ ਹੋਰ ਅਹੁਦੇਦਾਰ ਲੱਗੇ ਹੋਏ ਸੀ। ਤੇ ਮੈਂ ਜਦੋਂ ਉੱਥੇ ਸਾਰੀ ਗੱਲ ਦੱਸੀ ਤੇ ਕਹਿੰਦੇ ਨੇ ਤੁਹਾਡਾ ਚੰਡੀਗੜ੍ਹ ਦਾ ਕੋਈ 5 ਤਰੀਕ ਦਾ ਪ੍ਰੋਗਰਾਮ ਹੈਗਾ ਹੈ? ਮੈਂ ਕਿਹਾ ਵੀ ਸਾਡਾ ਤਾਂ ਨਾ ਸ਼ੰਭੂ ਵਾਲਿਆਂ ਦਾ ਹੈ, ਨਾ ਖਨੌਰੀ ਵਾਲਿਆਂ ਦਾ, ਨਾ ਸਾਡੀ ਜਥੇਬੰਦੀ ਦਾ ਹੈ। ਤੇ ਅਸੀਂ ਫਿਰ ਵੀ ਉੱਤੇ ਗੱਲ ਕਰਦੇ ਹਾਂ। ਗੱਲ ਕਰਕੇ ਫਿਰ ਮੁੱਖ ਅਫਸਰ ਨੂੰ ਟੈਲੀਫੋਨ ਆਇਆ ਹੋਣਾ ਹੈ, ਕਹਿੰਦਾ ਜੀ ਤੁਸੀਂ ਉਂਝ ਤਾਂ ਅਰੈਸਟ ਹੋ, ਪਰ ਤੁਹਾਨੂੰ ਅਸੀਂ ਘਰ ਹੀ ਬੰਦ ਕਰਕੇ ਰੱਖਣਾ, ਮੈਂ ਪੁਲਿਸ ਵਾਲੇ ਭੇਜਣਾ, ਤੁਸੀਂ ਇੱਕ ਵਾਰ ਘਰ ਜਾਓ, ਫਿਰ ਜੋ ਉੱਤੋਂ ਸਰਕਾਰ ਦੀਆਂ ਹਦਾਇਤਾਂ ਆਉਣਗੀਆਂ ਅਸੀਂ ਉਹ ਕਰਾਂਗੇ। ਐਵੇਂ ਹੋਇਆ ਹੈ। ਤੇ ਸੋ ਮੈਂ ਇਹਦੇ ਤੇ ਗੱਲ ਕਰਨਾ ਚਾਹੁੰਦਾ, ਜੋ ਮੈਂ ਉਮਰ ਦੇ ਤਜਰਬੇ ਸਾਂਝੇ ਜੇ ਕਰਾਂ ਤੁਹਾਡੇ ਨਾਲ, ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਦੀ ਜਿਹੜੀ ਇੰਟੈਲੀਜੈਂਸ ਹੈ, ਜਿਹੜੀਆਂ ਇੰਟੈਲੀਜੈਂਸ ਸਰਕਾਰਾਂ ਨੂੰ ਚਲਾਉਂਦੀਆਂ ਨੇ, ਉਹ ਨਾਕਾਮ ਰਹੀਆਂ ਨੇ। ਜਿਹੜਾ ਆਹ ਕਾਂਡ ਵਾਪਰਿਆ, ਇਹ ਕੋਈ ਇੱਕ ਸਾਲ ਤੋਂ ਸਾਰੀਆਂ ਜਥੇਬੰਦੀਆਂ ਦਾ ਪਤਾ ਸੀ, ਕਿੰਨਾ ਜਥੇਬੰਦੀ ਦਾ ਕੀ ਪ੍ਰੋਗਰਾਮ ਹੈ, ਚੰਡੀਗੜ੍ਹ ਕਿਹੜੇ ਜਾ ਰਹੇ ਨੇ, ਦਿੱਲੀ ਕਿਹੜੇ ਜਾਣਾ ਚਾਹੁੰਦੇ ਨੇ, ਕਿਹੜੇ ਮੋਰਚਿਆਂ ਤੇ ਬੈਠੇ ਨੇ। ਤੇ ਮੈਂ ਕਹਿੰਦਾ ਵੀ ਇਹ ਭਗਵੰਤ ਸਿੰਘ ਮਾਨ ਨੇ ਜੇ ਉਹਨਾਂ ਜਥੇਬੰਦੀਆਂ ਨੂੰ 32 ਜਾਂ 30 ਜਿੰਨੀਆਂ ਵੀ ਜਥੇਬੰਦੀਆਂ, ਰਾਜੇਵਾਲ ਸਾਹਿਬ ਜਾਂ ਹੋਰ ਜਿਹੜੇ ਪ੍ਰਮੁੱਖ ਲੀਡਰ ਸੀ, ਉਹਨਾਂ ਨੂੰ ਬੁਲਾਇਆ ਸੀ ਕੱਲ੍ਹ। ਤੇ ਜੋ ਅਖਬਾਰਾਂ, ਮੈਂ ਅੱਜ ਅਖਬਾਰਾਂ ਪੜ੍ਹੀਆਂ ਜਾਂ ਮੀਡੀਆ 'ਚ ਰਾਤ ਤੋਂ ਰੌਲਾ ਪਿਆ ਹੈ ਵੀ ਉਹ ਗੱਲ ਸਿਰੇ ਨਹੀਂ ਚੜ੍ਹੀ। ਤੇ ਗੱਲ ਜਦੋਂ ਜਿਹੜਾ ਅੰਦੋਲਨਕਾਰੀ ਹੈ ਨਾ, ਉਹ ਗੁੱਸੇ 'ਚ ਹੁੰਦਾ ਹੈ, ਉਹ ਕਿਤੇ ਘਬਰਾਹਟ 'ਚ ਉੱਚੀ ਵੀ ਗੱਲ ਕਰ ਜੇ ਮੀਟਿੰਗ 'ਚ, ਤੇ ਜਿਹੜਾ ਸਰਕਾਰ ਵੱਲੋਂ ਹੁੰਦਾ ਹੈ, ਮੁੱਖ ਮੰਤਰੀ ਹੁੰਦਾ ਜਾਂ ਹੋਰ ਉੱਚ ਅਧਿਕਾਰੀ ਹੁੰਦਾ, ਉਹਦੀ ਸਹਿਣਸ਼ੀਲਤਾ ਕਾਇਮ ਰਹਿਣੀ ਚਾਹੀਦੀ ਹੈ। ਸੋ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਨੇ ਗੱਲਾਂ ਉਹਨਾਂ ਦੀਆਂ ਮੰਨੀਆਂ ਨਾ ਮੰਨੀਆਂ, ਚੰਗੀਆਂ ਲੱਗੀਆਂ ਨਾ ਚੰਗੀਆਂ ਲੱਗੀਆਂ, ਤੇ ਘਬਰਾਹਟ 'ਚ ਮੁੱਖ ਮੰਤਰੀ ਨੂੰ ਮੀਟਿੰਗ ਨਹੀਂ ਸੀ ਤੋੜਨੀ ਚਾਹੀਦੀ, ਉਹਦੀ ਮੈਂ ਨਿੰਦਿਆ ਕਰਦਾ। ਤੇ ਜਿਹੜਾ ਇਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਬਣੇ ਨੇ, ਨਸ਼ਿਆਂ ਦੇ ਹਾਲਾਤ ਨੇ, ਭ੍ਰਿਸ਼ਟਾਚਾਰ ਦੀ ਮੂਵਮੈਂਟ ਹੁਣੇ ਹੀ ਉਹਨਾਂ ਸ਼ੁਰੂ ਕੀਤੀ ਹੈ, ਤੇ ਇੱਕ ਪਾਸੇ ਮੁੱਖ ਮੰਤਰੀ ਸਾਡਾ ਸਹਿਯੋਗ ਪਬਲਿਕ ਦਾ ਮੰਗ ਰਿਹਾ ਹੈ, ਕਿਉਂਕਿ ਅਸੀਂ ਸੋਸ਼ਲ ਜ਼ਿੰਦਗੀ ਵਾਲੇ ਹਾਂ। ਉਹ ਕਹਿੰਦਾ ਵੀ ਜੇ ਨਸ਼ਿਆਂ ਦਾ ਕੋਹੜ ਵੱਢਣਾ ਤਾਂ ਮੇਰੀ ਸਰਕਾਰ ਨੂੰ ਸਹਿਯੋਗ ਦਿਓ, ਜੇ ਭ੍ਰਿਸ਼ਟਾਚਾਰ ਦਫ਼ਤਰਾਂ ਚੋਂ ਬੰਦ ਕਰਾਉਣਾ ਮੇਰਾ ਸਹਿਯੋਗ ਦਿਓ। ਤੇ ਅਸੀਂ ਸਹਿਯੋਗ ਦੇਣ ਵਾਸਤੇ ਤਿਆਰ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਡਾ ਜੇ ਮੁੱਖ ਮੰਤਰੀ ਸਾਡੀ ਗੱਲ ਕਰਦਾ, ਭਲੇ ਦੀ ਗੱਲ ਕਰਦਾ, ਅਸੀਂ ਉਹਨੂੰ ਸਹਿਯੋਗ ਦੇਣਾ ਚਾਹੁੰਦੇ ਹਾਂ। ਤੇ ਜੇ ਇਸ ਤਰ੍ਹਾਂ ਦਾ ਸਹਿਯੋਗ ਮੰਗੇਗਾ, ਸਾਡਾ ਪ੍ਰੋਗਰਾਮ ਦਿੱਲੀ ਜਾਣ ਦਾ ਹੈ, ਸਾਡਾ ਪ੍ਰੋਗਰਾਮ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠਾ ਹੈ, ਉਹ ਸਰਕਾਰ ਨਾਲ ਸਾਡਾ ਮੀਟਿੰਗਾਂ ਦਾ ਦੌਰ ਹੁਣ ਤੀਜੇ ਗੇੜ ਦਾ ਹੋਣਾ ਹੈ 19 ਤਰੀਕ ਨੂੰ। ਤੇ ਇਹਨਾਂ ਹਾਲਾਤਾਂ ਵਿੱਚ ਮੈਨੂੰ ਸਮਝ ਨਹੀਂ ਆਈ ਉਮਰ ਦੇ ਹਿਸਾਬ ਨਾਲ ਵੀ ਮੁੱਖ ਮੰਤਰੀ ਕਿਹੜੇ ਇਸ਼ਾਰੇ ਤੇ ਚੱਲ ਰਿਹਾ। ਜੇ ਏਜੰਸੀਆਂ ਦੇ ਇਸ਼ਾਰੇ ਤੇ ਚੱਲੇਗਾ ਤੇ ਫਿਰ ਸਮਾਜ ਦੀਆਂ ਵੋਟਾਂ ਦਾ ਕੀ ਬਣੂਗਾ? ਫਿਰ ਸਮਾਜ ਦੇ ਲੀਡਰਾਂ ਦਾ ਬਣੂਗਾ ਕੀ, ਜੇ ਏਜੰਸੀਆਂ ਜਿੱਧਰ ਮਰਜ਼ੀ ਧੱਕ ਲਿਜਾਣ? ਕੱਲ੍ਹ ਨੂੰ ਪਾਕਿਸਤਾਨ ਦਾ ਕੋਈ ਨਾ ਕੋਈ ਏਜੰਸੀ ਰਿਪੋਰਟ ਦੇ ਦਊਗੀ ਬਈ ਬਹਿਰੂ ਦੇ ਜਾਂ ਡੱਲੇਵਾਲ ਦੇ ਜਾਂ ਪੰਧੇਰ ਸਾਹਿਬ ਦੇ ਸਬੰਧ ਪਾਕਿਸਤਾਨ ਨਾਲ ਨੇ। ਤੇ ਜੇ ਉਹ ਉਹਨਾਂ ਏਜੰਸੀਆਂ ਨੇ ਚਲਾਉਣਾ ਸਰਕਾਰ ਨੂੰ, ਤਾਂ ਫਿਰ ਤਾਂ ਲੋਕਤੰਤਰ ਨੂੰ ਖਤਰਾ ਸਭ ਤੋਂ ਵੱਡਾ ਨਸ਼ਿਆਂ ਨਾਲੋਂ ਤੇ ਭ੍ਰਿਸ਼ਟਾਚਾਰ ਨਾਲੋਂ ਵੀ ਹੈ।